ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਪਾਗਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਵਾਣ ਗਣੀ ਸੇ ਇਹ ਆਏ, ਸਫਲ ਤਿਨਾ ਕੇ ਕਾਮਾ।
ਮੇਰੇ ਰਾਮ ਹਰ ਜਨ ਕੇ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਟਲਾਵਾਂ, ਚਰਨ ਧੂੜ ਮੁਖ ਲਾਈ। ਓ ਜਨਮ ਮਰਨ ਦੋਹ ਮੈਂ ਨਾਹੀ ਜਨ ਪਰ ਉਪਕਾਰੀ, ਜੀ ਦਾਨ ਦੇ ਭਗਤੀ ਲਾਇਣ। ਸੱਚਾ ਅੰਮ੍ਰਿਤ ਸੱਚੀ ਪਾਤਸ਼ਾਹੀ ਸੱਚੇ ਸੇਤੀ, ਸੱਚਾ ਸੁਖ ਸੱਚੀ ਵਡਿਆਈ ਜਿਸ ਕੇ ਏ ਪੱਖਾ ਫਿਰੀ ਪਾਣੀ ਤੁਮ ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਵੇਖਣ ਵਾਹਿਗੁਰੂ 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 ਵਾਹਿਗੁਰੂ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਖਿਆਲ ਬਾਹਰ ਜਾਣ ਤੋਂ ਰੋਕੀਏ, ਚਿੱਤ ਬਿਰਤੀਆਂ ਇਕਾਗਰ ਕਰੀਏ, ਰਸਨਾ ਦੀ ਪਵਿੱਤਰਤਾਈ ਦੇ ਵਾਸਤੇ ਸਾਰੇ ਹੀ ਉਚਾਰਨ ਕਰੋ ਜੀ ਸਤਿਨਾਮ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਬਹੁਤ ਹੀ ਪਿਆਰ ਵਾਲੇ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਵੰਸ ਸਿੰਘ ਜੀ, ਭਾਈ ਪਰਮਿੰਦਰ ਸਿੰਘ ਜੀ ਸਮੂਹ ਪਰਿਵਾਰ ਨੇ ਹਰ ਸਾਲ ਵਾਂਗੂ ਰਤਵਾੜਾ ਸਾਹਿਬ ਵਾਲੇ ਮਹਾਂਪੁਰਸ਼ ਅਤੇ ਉਹਨਾਂ ਦੇ ਜੀਵਨ ਸਾਥੀ ਸਾਡੇ ਪਰਮ ਪੂਜਯ ਸਤਿਕਾਰਯੋਗ ਬੀਜੀ, ਜਿਨ੍ਹਾਂ ਦੀ ਪਵਿੱਤਰ ਯਾਦ ਦੇ ਵਿੱਚ ਇਹ ਸਮਾਗਮ ਰੱਖੇ ਹਨ। ਇਹਨਾਂ ਦੇ ਮਾਤਾ ਜੀ ਵੀ ਪਿਛਲੇ ਦਿਨੀ ਸਰੀਰਕ ਤੌਰ ਤੇ ਵਿਛੋੜੇ ਦੇ ਗਏ ਹਨ। ਸੋ ਉਸ ਵਿਛੋੜੇ ਦੇ ਸੰਬੰਧ ਵਿੱਚ ਇਹ ਸਮਾਗਮ ਰੱਖੇ ਜਾਂਦੇ ਹਨ।
ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓਤ, ਵਾਸ ਪਿਆਰੇ ਆਪਣੇ ਬਿਰਹੀ ਨਾ ਧਿਰੋਂਦ। ਬਹੁਤ ਵੱਡਾ ਇਹ ਦੁੱਖ ਹੁੰਦਾ ਹੈ, ਦੁੱਖ ਵਿਛੋੜਾ। ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਸੋ ਇਸ ਸੰਬੰਧ ਵਿੱਚ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਅਖੰਡ ਪਾਠ ਪ੍ਰਾਰੰਭ ਹੋਏ ਸਨ। ਬਾਣੀ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਪੜ੍ਹੀ ਅਤੇ ਸੁਣੀ ਗਈ ਹੈ। ਉਪਰੰਤ ਆਪਾਂ ਖੁੱਲ੍ਹੇ ਪੰਡਾਲਾਂ ਦੇ ਵਿੱਚ, ਗੁਰੂ ਦਰਬਾਰ ਦੇ ਵਿੱਚ ਸੁਸ਼ੋਭਿਤ ਹੋ ਕੇ ਨਾਮ ਬਾਣੀ ਦਾ ਲਾਹਾ ਲੈ ਰਹੇ ਹਾਂ, ਕਿਉਂਕਿ ਸਤਿਪੁਰਸ਼ਾਂ ਦਾ ਆਉਣਾ ਤੇ ਸਾਡਾ ਆਉਣਾ, ਇਹਦੇ ਵਿੱਚ ਬਹੁਤ ਫਰਕ ਹੈ। ਮਹਾਂਪੁਰਸ਼ ਸੰਸਾਰ ਦੇ ਉੱਤੇ ਭੇਜੇ ਆਉਂਦੇ ਹਨ ਤੇ ਇਸ ਤਰ੍ਹਾਂ ਦੇ ਨਾਲ ਉਹ ਆ ਕੇ ਸੰਸਾਰ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਹਨ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਮਹਾਂਪੁਰਸ਼ ਅਤੇ ਉਹਨਾਂ ਦੇ ਜੀਵਨ ਸਾਥੀ ਸਾਡੇ ਪਰਮ ਪੂਜਾ ਸਤਿਕਾਰਯੋਗ ਬੀਜੀ, ਉਹਨਾਂ ਦੇ ਸਰੀਰਕ ਜਨਮ ਤੋਂ ਹੀ 8 ਸਾਲ ਪਹਿਲਾਂ ਹੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਜਿਨ੍ਹਾਂ ਨੂੰ ਸੰਤ ਲਿਖਿਆ, ਸੰਤ ਭਾਈ ਹੀਰਾ ਸਿੰਘ ਜੀ ਦੌਦਪੁਰੀਏ ਧਮੋਟ ਜਾਂਦੇ ਹਨ। ਇਸ ਤਰ੍ਹਾਂ ਸਹਿਜ ਪਾਠ ਹੋਇਆ, ਭੋਗ ਪਿਆ। ਭੋਗ ਤੋਂ ਉਪਰੰਤ ਆਪ ਜੀ ਨੇ ਬਚਨ ਕੀਤੇ ਕਿ 8 ਸਾਲ ਬਾਅਦ ਇੱਥੇ ਬੱਚੇ ਦੇ ਸਰੀਰ ਨੇ ਜਨਮ ਲੈਣਾ ਹੈ, ਸਾਡੇ ਦੌਦਪੁਰ ਬੱਚੀ ਨੇ ਜਨਮ ਲੈਣਾ ਹੈ। ਦੋਨਾਂ ਦਾ ਸੰਜੋਗ ਹੈ।
ਤੇ ਉਸ ਸਮੇਂ ਹੀ ਆਪ ਜੀ ਨੇ ਰਿਸ਼ਤਾ ਪੱਕਾ ਕਰ ਦਿੱਤਾ। ਮਹਾਂਪੁਰਸ਼ਾਂ ਦਾ ਸਰੀਰਕ ਜਨਮ 17 ਜੂਨ 1918 ਨਗਰ ਧਮੋਟ ਨੇੜੇ ਰਾੜਾ ਸਾਹਿਬ ਜਥੇਦਾਰ ਕਰਤਾਰ ਸਿੰਘ ਜੀ ਦੇ ਘਰ ਮਾਤਾ ਜੀ ਮਾਤਾ ਇੰਦ ਕੌਰ ਜੀ ਦੀ ਕੁੱਖ ਨੂੰ ਭਾਗ ਲੱਗਦੇ ਹਨ। ਤੇ ਇੱਧਰ ਦੌਦਪੁਰ ਵਿੱਚ ਸੰਤ ਭਾਈ ਹੀਰਾ ਸਿੰਘ ਜੀ ਦੌਦਪੁਰੀਏ ਪਿਤਾ ਜੀ ਤੇ ਮਾਤਾ ਜੀ ਮਾਤਾ ਹਰਨਾਮ ਕੌਰ ਜੀ ਦੀ ਕੁੱਖ ਨੂੰ ਪਰਮ ਪੂਜਾ ਸਤਿਕਾਰਯੋਗ ਬੀਜੀ ਦੇ ਸਰੀਰ ਨੇ ਭਾਗ ਲਾਏ। ਇਸ ਤਰ੍ਹਾਂ ਦੇ ਨਾਲ ਮਹਾਂਪੁਰਸ਼ਾਂ ਦਾ ਇਹ ਸਰੀਰਕ ਜਨਮ ਹੋਇਆ। ਉਸ ਤੋਂ ਬਾਅਦ ਬਚਪਨ ਦੇ ਦਿਨ ਧਮੋਟ ਮਹਾਂਪੁਰਸ਼ ਬਤੀਤ ਕਰਦੇ ਹਨ। 3.5 ਸਾਲ ਦੀ ਉਮਰ ਦੇ ਵਿੱਚ ਖੰਡੇ ਬਾਟੇ ਦੇ ਅੰਮ੍ਰਿਤ ਛਕਦੇ ਹਨ। ਇੱਧਰ ਵੀ ਦੌਦਪੁਰ ਬੀਜੀ ਦੀ ਵਿਰਾਸਤ ਦੇ ਵਿੱਚੋਂ ਹੀ ਪਰਿਵਾਰ ਰੂਹਾਨੀ ਪਰਿਵਾਰ ਹੈ, ਨਾਮ ਬਾਣੀ ਨਾਲ ਜੁੜਿਆ ਹੋਇਆ ਪਰਿਵਾਰ ਹੈ। ਉਹਨਾਂ ਦੇ ਰਾਹੀਂ ਆਪ ਜੀ ਦਾ ਪਾਲਣ ਪੋਸ਼ਣ ਹੋਇਆ। ਜਦੋਂ ਅਜੇ ਬਚਪਨ ਤੋਂ ਹੀ ਹਨ, ਕਿਉਂਕਿ ਰਿਸ਼ਤਾ ਤਾਂ ਜਨਮ ਤੋਂ ਪਹਿਲਾਂ ਹੀ ਪੱਕਾ ਹੋ ਚੁੱਕਾ ਸੀ। ਉਸ ਸਮੇਂ ਮਹਾਂਪੁਰਸ਼ ਦੱਸਦੇ ਹੁੰਦੇ ਕਿ ਸਾਡੀ ਉਮਰ ਅਜੇ 13 ਸਾਲ ਦੀ ਸੀ ਜਦੋਂ ਵਿਆਹ ਹੋ ਗਿਆ। ਪਰ ਇਹ ਇੱਕ ਤਰ੍ਹਾਂ ਦੇ ਨਾਲ ਕੋਈ ਇਸ 'ਚ ਖਾਸ ਉਹਨਾਂ ਦਾ ਗ੍ਰਹਿਸਥ ਆਸ਼ਰਮ ਦੇ ਵਿੱਚ ਦਿਲਚਸਪੀ ਨਹੀਂ ਸੀ। ਬੀਜੀ ਵੀ ਇੰਨਾ ਧਿਆਨ ਨਹੀਂ ਸਨ ਦਿੰਦੇ। ਆਪ ਜੀ ਦਾ ਧਿਆਨ ਸੀ, ਲਗਨ ਲੱਗੀ ਹੋਈ ਸੀ ਕਿ ਜਗ੍ਹਾ ਜਗ੍ਹਾ ਤੇ ਸਾਧੂਆਂ ਦੇ ਦਰਸ਼ਨ ਕਰਨੇ, ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ। ਸਮੇਂ ਬੜੇ ਸਤੋਗੁਣੀ ਸਨ, ਜੰਗਲਾਂ ਦੀ ਬਹੁਤਾਤ ਸੀ। ਉਸ ਸਮੇਂ ਮਹਾਂਪੁਰਸ਼ਾਂ ਨੇ ਬਹੁਤ ਭਰਮਣ ਕੀਤਾ ਤੇ ਇਸ ਤਰ੍ਹਾਂ ਦੇ ਨਾਲ 18 ਸਾਲ ਤੱਕ ਇਹ ਚੱਲਦਾ ਰਿਹਾ। ਤੇ ਉਸ ਸਮੇਂ ਮਾਤਾ ਜੀ ਆਪ ਜੀ ਦੀ ਮਾਤਾ ਇੰਦ ਕੌਰ ਜੀ ਆਪ ਨੂੰ ਰਾੜਾ ਸਾਹਿਬ ਲੈ ਕੇ ਜਾਂਦੀ ਹੈ, ਕਿਉਂਕਿ ਜਿੱਥੇ ਕਿਸੇ ਦੀ ਅਮਾਨਤ ਹੁੰਦੀ ਹੈ ਉਸ ਸਾਧੂ ਦਾ ਮਿਲਾਪ ਹੋ ਜਾਇਆ ਕਰਦਾ ਹੈ। ਬਿਨਾਂ ਪੂਰਬਲੇ ਸੰਚਿਤ ਕਰਮ ਜਦੋਂ ਤੱਕ ਫਲ ਦੇਣ ਵਾਸਤੇ ਤਿਆਰ ਨਾ ਹੋਣ, ਉਸ ਸਮੇਂ ਤੱਕ ਸਾਧੂਆਂ ਦੇ ਦੀਦਾਰ ਨਹੀਂ ਹੋਇਆ ਕਰਦੇ। ਜਿਸ ਕੋਲ ਅਮਾਨਤ ਹੁੰਦੀ ਹੈ ਉਸ ਦਾ ਮਿਲਾਪ ਇਸ ਤਰ੍ਹਾਂ ਪੂਰਬਲੇ ਕੋਈ ਸੰਚਿਤ ਕਰਮ ਫਲ ਦੇਣ ਵਾਸਤੇ ਤਿਆਰ ਹੋਣ ਫਿਰ ਹੋਇਆ ਕਰਦਾ ਹੈ। ਮੇਲਾ ਪੂਰਿਆਂ ਸੰਤਾਂ ਦਾ ਹੋਵੇ, ਭਾਗ ਜਾਗਦੇ ਮੇਲਾ ਦਾ ਹੋਵੇ ਜੀ, ਸੁੱਤੇ ਜਦੋਂ ਭਾਗ ਜਾਗਨੇ। ਸੰਤਾਂ ਦਾ ਹੋਵੇ, ਸੁੱਤੇ ਜਦੋਂ ਭਾਗ ਜਾਗਦੇ, ਸੰਤਾਂ ਦਾ ਹੋਵੇ ਨੋ ਭਾਗ ਜਾਗਦੇ। ਪਿਆਰੇ ਸੁੱਤੇ ਜਦੋਂ ਭਾਗ ਜਾਗਦੇ, ਪਿਆਰੇ ਭਾਗ ਜਾਗਦੇ।
ਪਿਆਰੇ ਜੀ ਸੁੱਤੇ ਜਦੋਂ ਅੱਗ ਜਾਗਦੇ, ਪਿਆਰੇ ਸੁੱਤੇ ਜਦੋਂ ਭਾਗ ਜਾਗਦੇ। ਆ ਪੂਰਿਆਂ ਸੰਤਾਂ ਦਾ ਹੋਵੇ ਤੇ ਜਦੋਂ ਜਾਗਦੇ, ਸੰਤਾਂ ਦਾ ਹੋਵੇ ਭਾਗ ਜਾਗਦੇ। ਪਰ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਉਤ ਮਿਲੈ ਵਡ ਭਾਗੀ। ਮਨ ਅਰਪੂ ਤਨ ਰਾਖੂੰ ਆਗੇ, ਜੋ ਪ੍ਰਭ ਕੀ ਹਰ ਕਥਾ ਸੁਣਾਵੇ, ਆਂਦਿਨ ਫਿਰਤ ਓ ਪੂਰਬ ਕਰਮ ਅੰਕਰ ਜਬ ਪ੍ਰਗਟ ਪੇਤਿ ਪੁਰਖ, ਤਿਉ ਅੰਧੇਰ ਮਿਲਤ ਹਰ ਨਾਨਕ। ਹੁਣ ਮਾਤਾ ਜੀ ਆਪ ਜੀ ਨੂੰ ਲੈ ਕੇ ਰਾੜਾ ਸਾਹਿਬ ਜਾਂਦੀ ਹੈ। ਕੁਰਸੀ ਲੱਗੀ ਹੋਈ ਸੀ ਤੇ ਇਹਨਾਂ ਨੇ ਦੂਰੋਂ ਹੀ ਦਰਸ਼ਨ ਕਰਕੇ ਪਿੱਛੇ ਮੁੜ ਆਏ। ਮਾਤਾ ਕਹਿੰਦੀ ਤੂੰ ਮਹਾਂਪੁਰਸ਼ਾਂ ਨਾਲ ਬਚਨ ਵੀ ਕਰ।
ਕਿਉਂਕਿ ਇੱਕ ਦਾ ਜੋ ਹੋਣਾ ਜ਼ਰੂਰੀ ਹੈ। ਸਾਰੇ ਸਾਧੂ ਸੰਤ ਸਤਿਕਾਰਯੋਗ ਹੁੰਦੇ ਹਨ, ਪਰ ਇੱਕ ਦੀ ਚਰਨ ਸ਼ਰਨ ਫੜਨੀ ਬਹੁਤ ਜ਼ਰੂਰੀ ਹੈ। ਕਹੋ ਕਬੀਰ ਸੁਨਹੁ ਨਰ ਨਰਬੇ, ਪਰੋ ਏਕ ਕੀ ਸਰਨਾ। ਕੇਵਲ ਨਾਮ ਜਪੋ ਰੇ ਪ੍ਰਾਣੀ, ਤੋ ਭਵਜਲ ਨਿਸ਼ਚੈ ਤਰਨਾ। ਜਿਵੇਂ ਇੱਕ ਬੇੜੀ ਦੇ ਉੱਤੇ ਸਵਾਰ ਪਾਰ ਲੱਗ ਜਾਂਦਾ ਹੈ। ਮਾਤਾ ਸਿਆਣੀ ਸੀ, ਦੇਖਦੀ ਸੀ ਕਿ ਰੋਜ਼ ਹੀ ਤੁਰੇ ਰਹਿੰਦਾ ਹੈ, ਇਸ ਕਰਕੇ ਇੱਕ ਜਗ੍ਹਾ ਦੇ ਉੱਤੇ ਜੁੜ ਜਾਣਾ ਠੀਕ ਹੈ। ਮਾਤਾ ਦੁਬਾਰਾ ਫਿਰ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਆਉਂਦਾ ਨਹੀਂ, ਕਹਿੰਦੇ ਕੋਈ ਨਹੀਂ ਆ ਜਾਵੇਗਾ, ਜਾਓ ਲੈ ਆਓ। ਮਾਤਾ ਖਿੱਚ ਕੇ ਲਿਆਉਂਦੀ ਹੈ ਤੇ ਸਤਪੁਰਸ਼ ਜਦੋਂ ਨਮਸਕਾਰ ਕਰਦੇ ਹਨ, ਕਰ ਡੰਡੌਤ ਪੁੰਨ ਵੱਡਾ ਹੈ। ਵੱਡੇ ਸੰਤ ਮਹਾਰਾਜ ਜੀ ਇਹ ਸਵਾਲ ਕਰਦੇ ਹਨ, ਸੁਨ ਰੇ ਤੂੰ ਕੌਣ, ਕਹਾਂ ਤੇ ਆਇਓ? ਤੇ ਆਪ ਜੀ ਚੁੱਪ ਕਰ ਜਾਂਦੇ ਹਨ, ਕੋਈ ਜਵਾਬ ਨਹੀਂ ਦਿੱਤਾ। ਦੂਜਾ ਸਵਾਲ ਆਇਆ ਕਿ ਦੱਸਿਆ ਨਹੀਂ, ਏਤੀ ਨਾ ਜਾਣੈ ਕੇਤੀ ਕਮੁੱਦਤ, ਚਲਤੇ ਖਬਰ ਨਾ ਪਾਇਓ। ਇਹ ਕਹਿਣ ਲੱਗੇ ਕਿ ਦੱਸਣਾ ਨਹੀਂ ਆਉਂਦਾ। ਸੰਗਤ 'ਚ ਹਾਸਾ ਪੈ ਜਾਂਦਾ ਹੈ ਕਿ ਨੌਜਵਾਨ ਹੈ, ਇਸ ਨੂੰ ਆਪਣੇ ਨਾਂ ਦਾ ਨਹੀਂ ਪਤਾ, ਐਡਰੈਸ ਦਾ ਨਹੀਂ ਪਤਾ, ਪਰ ਇਹ ਅੰਦਰੂਨੀ ਵਾਰਤਾਲਾਪ ਸੀ। ਵੱਡੇ ਮਹਾਰਾਜ ਜੀ ਬਚਨ ਕਰਦੇ ਕਹਿਣ ਲੱਗੇ, ਖਾਮੋਸ਼, ਇਹ ਅੰਦਰੂਨੀ ਵਾਰਤਾਲਾਪ ਹੈ। ਜੇ ਜਦੋਂ ਤੀਜੇ ਬਚਨ ਤੇ ਕਿਹਾ ਕਿ ਮੈਂ ਦੇਖਦਾ ਹਾਂ ਕਿ ਪਿਛਲਾ ਜਨਮ ਇਸ ਘਰ ਵਿੱਚ ਹੋਇਆ ਸੀ, ਹਰਨਾਮ ਸਿੰਘ ਨਾਮ ਰੱਖਿਆ ਸੀ, 5 ਸਾਲ ਦਾ ਸਰੀਰ ਛੱਡ ਗਿਆ। ਉਸ ਤੋਂ ਪਿੱਛੇ ਦਾ ਜਨਮ ਆ ਬਰੋਟੀ ਵਾਲਾ ਪਹਾੜ ਹਨ, ਸ਼ਿਵਾਲਿਕ ਪਹਾੜੀਆਂ, ਇੱਥੇ ਇੱਕ ਉਦਾਸੀਨ ਸਾਧੂ ਦੇ ਭੇਸ ਵਿੱਚ ਹਾਂ।
ਤੇ ਇਸ ਤਰ੍ਹਾਂ ਦੇਖਦੇ ਦੇਖਦੇ ਕਹਿੰਦੇ ਮੈਂ ਦੇਖ ਰਿਹਾ ਹਾਂ ਕਿ ਮੇਰਾ ਤਾਂ ਇਹ ਸਫ਼ਰ ਅਨੰਤ ਕਾਲ ਤੋਂ ਹੈ, ਜਦ ਤੋਂ ਇਹ ਸੰਸਾਰ ਵਜੂਦ ਦੇ ਵਿੱਚ ਆਇਆ ਹੈ ਉਸ ਸਮੇਂ ਤੋਂ ਮੈਂ ਇਸ ਸਫ਼ਰ ਦੇ ਉੱਤੇ ਹਾਂ। ਸਤਪੁਰਸ਼ ਕਹਿਣ ਲੱਗੇ ਕਿ ਇਸ ਨੂੰ ਆਤਮਾ ਦਾ ਸਫ਼ਰ ਕਿਹਾ ਹੈ। ਆਤਮਾ ਹੁਣ ਸਫ਼ਰ ਸ਼ੁਰੂ ਹੋਇਆ, ਜੀਵ ਨਾਲ ਸੰਬੰਧ ਜੁੜ ਗਿਆ। ਨਾਮ ਇਸ ਦਾ ਸਿਆਣਿਆਂ ਨੇ ਜੀਵ ਆਤਮਾ ਰੱਖ ਦਿੱਤਾ। ਹੋਰ ਥੱਲੇ ਆ ਗਈ ਮਨ, ਬੁੱਧ, ਚਿੱਤ, ਅਹੰ ਭਾਵ, ਇਹ ਚਾਰ ਜੁੜ ਕੇ ਅੰਤਸ਼ਕਰਨ ਬਣਿਆ। ਅੰਤਸ਼ਕਰਨ ਸ਼ੀਸ਼ੇ ਤੇ ਮੈਲ ਪੈ ਗਈ, ਪਰਮ ਆਪੇ ਦੇ ਦਰਸ਼ਨ ਨਹੀਂ ਹੋਏ। ਤੇ ਇਹ ਸਰੀਰ ਨੂੰ ਹੀ ਅਸੀਂ ਮੈਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰਾ ਇਹ ਨਾਂ ਹੈ, ਮੇਰਾ ਇਹ ਥਾਂ ਹੈ, ਮੇਰਾ ਇਹ ਠਾਉ ਹੈ, ਗਾਉਂ ਹੈ, ਮਾਤਾ ਹੈ, ਪਿਤਾ ਹੈ, ਸੰਬੰਧ ਹਨ। ਇਹ ਸਾਰੇ ਸੰਬੰਧ ਸਰੀਰ ਦੇ ਹਨ।